ਇਸ ਟਾਈਮ ਅਸੀਂ ਪਿੰਡ ਮਾੜੀ ਬਾਪਾ ਦੇ ਖੜੇ ਹਾਂ, ਜਿੱਥੇ ਕਿ ਅੱਜ ਕਮਲਜੀਤ ਸਿੰਘ ਬਰਾੜ ਜਿਹੜੇ ਕਿ ਐਮਪੀ ਇਲੈਕਸ਼ਨ ਤੋਂ ਬਾਅਦ ਇੱਥੇ ਪਹੁੰਚੇ ਨੇ ਤੇ ਉਹਨਾਂ ਦੇ ਨਾਲ ਸਰਬਜੀਤ ਸਿੰਘ ਖਾਲਸਾ, ਉਹਨਾਂ ਦੇ ਧਰਮ ਪਤਨੀ ਪਹੁੰਚੇ। ਸਰ, ਸਭ ਤੋਂ ਅੱਜ ਐਮਪੀ ਇਲੈਕਸ਼ਨ ਤੋਂ ਬਾਅਦ ਇੱਥੇ ਪਹਿਲੀ ਵਾਰੀ ਪਹੁੰਚੇ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਸੰਗਤ ਦਾ ਧੰਨਵਾਦ ਕਰਨ ਵਾਸਤੇ ਪ੍ਰੋਗਰਾਮ ਲਿਖਿਆ ਸੀ। ਸਾਡਾ ਭਰਾ ਐਮਪੀ ਬਣਿਆ ਭਾਈ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਲੋਕ ਸਭਾ ਤੋਂ ਤੇ ਬਾਘਾ ਪੁਰਾਣਾ ਹਲਕੇ ਦਾ ਧੰਨਵਾਦੀ ਦੌਰਾ ਹੈ। ਧੰਨਵਾਦ ਕਰਦੇ ਹਾਂ ਸਾਰੇ ਨਗਰ ਦਾ। ਪਹਿਲਾਂ ਧੰਨਵਾਦ ਆ, ਕੋਟਾਨ ਕੋਟ ਸ਼ੁਕਰਾਨਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ। ਗੁਰੂ ਸਾਹਿਬ ਦਾ ਓਟ ਆਸਰਾ ਲਿਆ ਕੇ ਅਸੀਂ ਚੋਣ ਮੈਦਾਨ 'ਚ ਉਤਰੇ ਸੀ ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਹੋਈ ਹੈ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਸੰਗਤਾਂ ਦੇ ਸਹਿਯੋਗ ਦੇ ਨਾਲ ਤੇ ਇਹ ਮੋਰਚਾ ਫਤਿਹ ਹੋਇਆ ਹੈ। ਤੇ ਇੱਕ ਇਮਾਨਦਾਰ ਵਿਅਕਤੀ, ਜਿਹਨੂੰ ਅਸੀਂ ਕਹਿ ਸਕਦੇ ਹਾਂ ਕੁਰਬਾਨੀ ਵਾਲੇ ਪਰਿਵਾਰ ਦਾ ਇਮਾਨਦਾਰ ਬੰਦਾ ਪਾਰਲੀਮੈਂਟ 'ਚ ਪਹੁੰਚਿਆ। ਦੇਖੋ ਤੁਸੀਂ, ਵਿਲੱਖਣਤਾ ਨਜ਼ਰ ਆ ਗਈ ਹੋਣੀ ਹੈ ਚੋਣਾਂ ਦੌਰਾਨ ਹੀ, ਅਜੇ ਅੱਗੇ ਹੋਰ ਵਿਲੱਖਣਤਾ ਨਜ਼ਰ ਆਊਗੀ ਜਦੋਂ ਪਾਰਲੀਮੈਂਟ ਦੇ ਸੈਸ਼ਨ ਚੱਲਣੇ ਆ। ਤੁਸੀਂ ਦੇਖ ਲਿਆ ਹੋਣਾ ਜਦੋਂ ਆ ਚੋਣ ਹੋਈ ਆ, ਅੱਗੇ ਚੋਣਾਂ ਦੇ ਵਿੱਚ ਰਾਜਨੀਤਿਕ ਲੋਕ ਸ਼ਰਾਬਾਂ ਦੇ ਲੰਗਰ ਲਾਉਂਦੇ ਆ, ਸ਼ਰਾਬਾਂ ਵੰਡਦੇ ਆ ਜੀ, ਇੱਧਰ ਨਸ਼ਾ ਵੰਡਦਾ ਜੀ। ਇਸ ਵਾਰ ਛਬੀਲਾਂ ਲੱਗੀਆਂ, ਦੇਖਿਆ ਨਾ ਕਿਵੇਂ ਛਬੀਲਾਂ ਅਹ, ਖਾਲਸੇ ਦਾ, ਕਿਉਂਕਿ ਖਾਲਸਾ ਮੈਦਾਨ ਚ ਆਇਆ, ਇਹ ਫਰਕ ਤਾਂ ਮਹਿਸੂਸ ਚੋਣ ਦੌਰਾਨ ਹੀ ਹੋ ਗਿਆ ਸੀ ਤੇ ਅੱਗੇ ਇਹਦਾ ਫਰਕ ਮਹਿਸੂਸ ਹੁਣ ਸਾਡੇ ਐਮਪੀ ਸਾਹਿਬ ਆ ਆਉਣ ਵਾਲੇ ਪਾਰਲੀਮੈਂਟ ਸੈਸ਼ਨ ਚ ਕਰਾਉਣਗੇ। ਇੱਕ ਗੱਲ ਦੀ ਤਾਂ ਸਾਨੂੰ ਖੁਸ਼ੀ ਹੈ ਨਾ ਸਾਰੇ ਸੰਗਤ ਨੂੰ, ਆ ਦੇਖੋ ਤੁਸੀਂ, ਚੋਣਾਂ ਤੋਂ ਪਹਿਲਾਂ ਤਾਂ ਸੰਗਤ ਇਕੱਠੀ ਹੋ ਕੇ ਆ ਜਾਂਦੀ ਹੈ, ਜੇ ਚੋਣਾਂ ਹੋ ਗਈਆਂ ਉਸ ਤੋਂ ਬਾਅਦ ਵੀ ਦੇਖੋ ਫਿਰ ਨਗਰ ਵਾਸੀਆਂ ਨੇ ਕਿਹਾ ਕਿ ਪਹਿਲਾ ਐਮਪੀ ਹੈ ਭਾਈ ਜਿਹੜਾ ਧੰਨਵਾਦ ਕਰਨ ਆਇਆ। ਕਿੱਡੀ ਵੱਡੀ ਗੱਲ ਹੈ ਇਹ, ਇਹ ਇੱਕ ਪ੍ਰਾਪਤੀ ਹੈ। ਤੇ ਅਕਸਰ ਮੈਂ ਜਦੋਂ ਅਸੀਂ ਮੈਂ ਚੋਣ ਹਾਰ ਗਿਆ ਬੇਸ਼ੱਕ ਲੁਧਿਆਣਾ, ਮੈਂ ਸ਼ਹਿਰ ਦੇ ਵਿੱਚ ਇੱਕ ਮਨਜੀਤ ਨਗਰ ਹੈ, ਮੈਂ ਧੰਨਵਾਦ ਕਰਨ ਗਿਆ, ਉੱਥੋਂ ਮੈਨੂੰ ਵੋਟਾਂ ਕਾਫੀ ਪੈ ਗਈਆਂ ਸੀ ਤੇ ਨੌਜਵਾਨਾਂ ਦੀਆਂ, ਤੇ ਮੈਂ ਧੰਨਵਾਦ ਕਰਨ ਗਿਆ ਤਾਂ ਮੈਨੂੰ ਉਹਨਾਂ ਨੇ ਕਿਹਾ ਕਿ ਇੱਥੇ ਜਿੱਤ ਕੇ ਨਹੀਂ ਕੋਈ ਆਉਂਦਾ, ਤੁਸੀਂ ਇਲੈਕਸ਼ਨ ਹਾਰ ਕੇ ਆ ਗਏ ਹੋ। ਮਤਲਬ ਅਸੀਂ ਫਰਕ ਮਹਿਸੂਸ ਕਰਾਉਣਾ ਲੋਕਾਂ ਨੂੰ ਕਿ ਤੁਸੀਂ ਸੱਚਮੁੱਚ ਹੀ ਚੰਗਿਆਂ ਨੂੰ ਚੁਣਿਆ ਤੇ ਚੰਗਿਆਂ ਨਾਲ ਖੜੇ ਹੋ। ਇਸੇ ਕੜੀ ਦੇ ਵਿੱਚ ਇਹ ਪਰਿਵਾਰ ਹੈ, ਕਿਉਂਕਿ ਇਸ ਪਰਿਵਾਰ ਨੇ ਬਹੁਤ ਸਾਰੀਆਂ ਤਕਲੀਫਾਂ ਝੱਲੀਆਂ ਨੇ ਤੇ ਅੱਜ ਸੰਗਤ ਨੇ, ਪਾਤਸ਼ਾਹ ਨੇ ਉਹ ਤਕਲੀਫਾਂ ਭੁਲਾ ਤੀਆਂ, ਮਤਲਬ ਉਹਦਾ ਮੁੱਲ ਮੋੜਤਾ ਸੰਗਤ ਨੇ। ਔਰ ਇਹ ਅਸੀਂ ਭਾਗਾਂ ਵਾਲੇ ਆ ਭਾਈ, ਸਾਡੇ ਤੇ ਕਿਰਪਾ ਹੋਈ ਹੈ ਪਾਤਸ਼ਾਹ ਦੀ ਕਿ ਸਾਨੂੰ ਗਲਤ ਪਾਸੇ ਨਹੀਂ ਤੋਰਿਆ। ਅਸੀਂ ਇਸ ਗੱਲ ਦਾ ਮਾਣ ਮਹਿਸੂਸ ਕਰਾਂਗੇ। ਅੱਜ ਜਿਹੜੇ ਲੋਕਾਂ ਨੇ, ਚਾਹੇ ਉਹ ਅਕਾਲੀ ਦਲ ਨਾਲ, ਚਾਹੇ ਕਾਂਗਰਸ ਨਾਲ, ਚਾਹੇ ਆਮ ਆਦਮੀ ਨਾਲ, ਚਾਹੇ ਭਾਜਪਾ ਨਾਲ, ਜਿਨ੍ਹਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਨੇ, ਕਿਤੇ ਨਾ ਕਿਤੇ ਅੱਜ ਉਹ ਪਛਤਾਉਂਦੇ ਹੋਣਗੇ ਤੇ ਆਉਣ ਵਾਲੇ ਸਮੇਂ 'ਚ ਵੀ ਪਛਤਾਉਣਗੇ ਕਿ ਅਸੀਂ ਇੱਕ ਸਹੀ ਬੰਦੇ ਦਾ ਸਾਥ ਕਿਉਂ ਨਹੀਂ ਦਿੱਤਾ, ਜਦੋਂ ਕਿ ਸਾਰਾ ਪੰਜਾਬ, ਦੇਸ਼ ਪੰਜਾਬ ਸਾਰਾ ਇੱਕ ਪਾਸੇ ਖੜਾ ਹੋ ਗਿਆ ਸੀ, ਆਪਣਾ ਲੋਕ ਸਭਾ ਫਰੀਦਕੋਟ ਇੱਕ ਪਾਸੇ ਖੜਾ ਹੋ ਗਿਆ। ਤਾਂ ਜੋ ਲੋਕ ਜ਼ਰੂਰ ਪਛਤਾਉਣਗੇ, ਆਉਣ ਵਾਲੇ ਸਮੇਂ 'ਚ ਪਛਤਾਉਂਦੇ ਨਜ਼ਰ ਆਉਣਗੇ ਕਿ ਅਸੀਂ ਭਾਈ ਸਰਬਜੀਤ ਸਿੰਘ ਦਾ ਸਾਥ ਕਿਉਂ ਨਾ ਦਿੱਤਾ।
ਬਰਾੜ ਸਾਹਿਬ, ਜੇ ਆਪਾਂ ਗੱਲ ਕਰੀਏ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੋ ਢਾਈ ਲੱਖ ਵੋਟ ਦਾ ਜਿਹੜੇ ਜਿੱਤੇ ਆ, ਪਰ ਉਹਨਾਂ ਨੂੰ ਜਿਹੜਾ ਸਹੁੰ ਚੱਕ ਸਮਾਗਮ ਵਿੱਚ ਨਹੀਂ ਲਿਆਂਦਾ ਗਿਆ, ਜਿਹੜਾ ਸਹੁੰ ਚੱਕ ਸਮਾਗਮ ਤੋਂ ਬਹੁਤ ਦੇਰ ਬਾਅਦ ਲਿਆਂਦਾ ਗਿਆ ਲੋਕਾਂ ਦੇ ਪ੍ਰੈਸ਼ਰ ਤੋਂ ਬਾਅਦ। ਪਰ ਦੂਸਰੀ ਗੱਲ ਕਰੀਏ ਤਾਂ ਉਹਨਾਂ ਦੇ ਭਰਾ ਹਰਪ੍ਰੀਤ ਸਿੰਘ ਨੂੰ ਜਿਹੜਾ ਕਿ ਅਹ, ਨਸ਼ੇ 'ਚ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਹਜੇ ਵੀ ਜਿਹੜੀ ਇਹ ਕਾਰਵਾਈਆਂ ਜਿਹੜੀਆਂ ਬਦਸਤੂਰ ਪੰਜਾਬ ਸਰਕਾਰ, ਸਰਕਾਰਾਂ ਵੱਲੋਂ ਜਾਰੀ ਹੈ, ਕੀ ਕਹਿਣਾ ਚਾਹੁੰਦੇ?
ਹੁਣ ਇਹ ਅੱਜ ਦੀ ਅੱਜ ਦੇ ਵਿਤਕਰੇ ਥੋੜੀ ਹੋ ਰਹੇ ਸਾਡੇ ਨਾਲ, ਇਹ ਤਾਂ ਸਾਨੂੰ ਸਾਡੇ ਨਾਲ ਵਿਤਕਰੇ ਉਦੋਂ ਵੀ ਹੋ ਰਹੇ, ਉੱਨੀ ਸੌ ਸੰਤਾਲੀ ਤੋਂ ਹੋਣੇ ਸ਼ੁਰੂ ਹੋ ਗਏ ਸੀ। ਮੁਲਕ ਨੂੰ ਆਜ਼ਾਦ ਕਰਾਉਣ ਵਾਲੇ, ਸਭ ਤੋਂ ਵੱਧ ਕੁਰਬਾਨੀਆਂ ਦੇਣ ਵਾਲੇ ਅਸੀਂ ਦਸਤਾਰਾਂ ਵਾਲੇ, ਅਸੀਂ ਪੰਜਾਬੀ, ਤੇ ਉੱਨੀ ਸੌ ਸੰਤਾਲੀ 'ਚ ਹੀ ਸਾਨੂੰ ਵੱਢਿਆ ਟੁੱਕਿਆ ਗਿਆ ਸੀ। ਸਾਡੀ ਸ਼ੁਰੂਆਤ ਤਾਂ ਉੱਨੀ ਸੌ ਸੰਤਾਲੀ 'ਚ ਹੀ ਹੋ ਗਈ ਸੀ।
ਕਿਉਂਕਿ ਉਦੋਂ ਮੁਲਕ ਦਾ ਬਟਵਾਰਾ ਨਹੀਂ ਸੀ ਹੋਇਆ, ਉਦੋਂ ਪੰਜਾਬ ਦਾ ਹੋਇਆ ਸੀ ਕਿ ਲਹਿੰਦਾ ਪੰਜਾਬ ਬਣ ਗਿਆ, ਕਿ ਚੜ੍ਹਦਾ ਪੰਜਾਬ ਬਣ ਗਿਆ। ਉਹ ਸਾਡਾ ਹੀ ਖਿੱਤਾ ਸਾਡੇ ਤੋਂ ਖੋਹ ਕੇ ਸਾਨੂੰ ਵੱਢਿਆ ਟੁੱਕਿਆ ਗਿਆ, ਦਸ ਲੱਖ ਬੰਦਾ ਮਾਰਤਾ, ਵੱਢਤਾ, ਟੁੱਕਤਾ। ਉਹ ਕਾਰਨ ਸੀ ਇੱਕ ਉਹਦੇ ਪਿੱਛੇ ਵੀ ਇਹ ਮਾਰਸ਼ਲ ਲੋਕ ਨੇ, ਇਹਨਾਂ ਨੂੰ ਆਪਸ ਚ ਲੜਾ ਕੇ ਮਾਰੋ। ਤੋ ਇਹ ਉਦੋਂ ਤੋਂ ਵਿਤਕਰਾ ਹੁੰਦਾ ਆਇਆ। ਅਸੀਂ ਤਾਂ ਹੁਣ ਆਹ ਬੰਦੇ ਚੁਣ ਕੇ ਆ ਲੜਾਈ ਲੜਨ ਦਾ, ਆਹ ਹੋਕੇ ਦੇਣ ਦਾ, ਗਲੀਆਂ ਗਲੀ ਫਿਰਨ ਦਾ, ਸੰਘਰਸ਼ ਕਰਨ ਦਾ ਮੰਤਵ ਸਾਡਾ ਕੀ ਸੀ? ਇਹੀ ਕਿ ਸਾਡੇ ਜਿਹੜੀ ਮਾਨਸਿਕ ਤੌਰ ਤੇ ਸਾਨੂੰ ਗੁਲਾਮ ਬਣਾਇਆ ਹੋਇਆ ਨਾ ਮੁਲਕ ਦੇ ਸਿਆਸਤਦਾਨਾਂ ਨੇ, ਮੁਲਕ ਦੇ ਰਾਜਿਆਂ ਨੇ, ਹਕੂਮਤਾਂ ਨੇ, ਤਾਂ ਅਸੀਂ ਉਹਨਾਂ ਨਾਲ ਲੜਾਈ ਲੈਣੀ। ਇਸੇ ਕਰਕੇ ਤਾਂ ਸੰਗਤ ਨੇ ਦੋ ਸਾਡੇ ਭਰਾ ਜਿਤਾ ਕੇ ਭੇਜੇ ਆ। ਔਰ ਇਹੀ ਵਿਤਕਰਾ ਹੈ। ਵਿਤਕਰੇ ਦੀ ਵਜ੍ਹਾ ਇਹ ਕਿ ਵਿਤਕਰੇ ਦੇ ਵਿੱਚੋਂ ਉਪਜੀ ਆ। ਇਸ ਨਫ਼ਰਤ ਦੀ ਰਾਜਨੀਤੀ ਦੇ ਵਿੱਚੋਂ ਸਾਡੇ ਦੋ ਭਰਾ ਨਿਕਲੇ ਆ ਔਰ ਉਮੀਦ ਹੈ ਕਿ ਇਸ ਚੀਜ਼ ਨੂੰ ਮਿਟਾਉਣਗੇ। ਜਦੋਂ ਇਹਨਾਂ ਦੇ ਬੋਲ ਉੱਥੇ ਪਾਰਲੀਮੈਂਟ 'ਚ ਗੂੰਜਣਗੇ ਤੇ ਉਹ ਪੰਜਾਬ ਦੀ ਸੰਗਤ ਨੂੰ, ਪੰਜਾਬ ਦੇ ਲੋਕਾਂ ਨੂੰ ਸਕੂਨ ਦੇਣਗੇ, ਕਿਉਂਕਿ ਉਹ ਪੰਜਾਬ ਦੇ ਲੋਕਾਂ ਦੀ ਗੱਲ ਕਰਨਗੇ। ਤਾਂ ਅੱਜ ਸਾਡੇ ਬੋਲਾਂ ਤੋਂ ਡਰਦੇ ਆ, ਅੱਜ ਖਾਲਸਿਆਂ ਦੇ ਬੋਲਾਂ ਤੋਂ ਡਰਦੀ ਹੈ ਹਕੂਮਤ। ਨਾ ਤਾਂ ਮੀਡੀਆ ਸਾਹਮਣੇ ਲਿਆਂਦਾ ਗਿਆ, ਨਾ ਉਹਨਾਂ ਨੂੰ ਕੋਈ ਦੋ ਗੱਲਾਂ ਸ਼ਬਦ ਸੰਗਤ ਨੂੰ ਮਿਲਣ ਦਿੱਤਾ ਗਿਆ। ਮਾਂ-ਬਾਪ ਨੂੰ ਵੀ ਮਸਾਂ ਮੇਰੀ ਗੱਲ ਹੋਈ ਬਾਪੂ ਨਾਲ, ਉਹ ਕਹਿੰਦੇ ਸਾਨੂੰ ਮਸਾਂ ਕੁਝ ਮਿੰਟ ਬਸ ਮਿਲਣ ਦਿੱਤਾ ਗਿਆ ਤੇ ਉਹ ਕੁਝ ਮਿੰਟ ਆਏ ਸੀ ਵੀ ਸਾਤੋਂ ਗੱਲ ਵੀ ਨਹੀਂ ਹੋ ਪਾਈ ਕੋਈ ਚੱਜ ਨਾਲ। ਮਤਲਬ ਇਹ ਵਿਤਕਰਾ ਹੈ। ਕਿਤੇ ਤੁਸੀਂ ਇਹ ਦੇਖੋ ਕਿ ਇੱਕ ਤੁਹਾਡਾ ਭਾਜਪਾ ਦਾ ਬੰਦਾ ਚੋਣ ਹਾਰ ਗਿਆ ਲੁਧਿਆਣੇ ਤੋਂ, ਜਿਹੜਾ ਜਿਹਦੇ ਖਿਲਾਫ ਅਸੀਂ ਵੀ ਚੋਣ ਲੜੀ ਹੈ, ਉਹਨੂੰ ਤੁਸੀਂ ਮੰਤਰੀ ਬਣਾਉਂਦੇ ਹੋ, ਤੇ ਜੇ ਕੋਈ ਸਰਦਾਰ ਜਿੱਤ ਕੇ ਆਇਆ ਹੈ ਸਿੱਖ ਸੰਗਤ ਦੇ ਬਲਬੂਤੇ ਦੇ ਉੱਤੇ, ਪਾਤਸ਼ਾਹ ਦੀ ਰਹਿਮਤ ਨਾਲ, ਤੇ ਉਹਨੂੰ ਤੁਸੀਂ ਬੰਦੀ ਬਣਾ ਕੇ ਰੱਖਦੇ ਹੋ। ਕਿੱਥੋਂ ਦਾ ਕਾਨੂੰਨ ਹੈ? ਦੋਹਰੇ ਮਾਪਦੰਡ ਹੈ ਨਾ। ਇਸ ਕਾਨੂੰਨ ਦੀ ਲੜਾਈ ਹੀ ਅਸੀਂ ਲੜ ਰਹੇ ਹਾਂ ਕਿ ਜਿਹੜੇ ਮੁਲਕ ਨੂੰ ਬਚਾਉਣ ਵਾਲੇ, ਜਿਹੜੇ ਮੁਲਕ ਨੂੰ ਆਜ਼ਾਦ ਕਰਾਉਣ ਵਾਲੇ, ਜਿਹੜੇ ਮੁਲਕ ਦੀ ਖਾਤਰ ਸਭ ਤੋਂ ਵੱਧ ਕੁਰਬਾਨੀਆਂ ਦੇਣ ਵਾਲੇ, ਤੁਸੀਂ ਉਹਨਾਂ ਨੂੰ ਦਰਕਿਨਾਰ ਕਰ ਰਹੇ ਹੋ। ਉਹਨਾਂ ਦੀ ਕੁਰਬਾਨੀਆਂ ਨੂੰ ਤਾਂ ਨਹੀਂ ਇੱਕ ਪਾਸੇ ਸਿੱਟ ਸਕਦੇ। ਤੇ ਇਹ ਇੱਕ ਵਿਤਕਰਾ ਹੈ ਸਾਡੇ ਨਾਲ, ਸਿੱਖਾਂ ਨਾਲ। ਤੋਂ ਇਸ ਵਿਤਕਰੇ ਦੇ ਖਿਲਾਫ ਹੀ ਲੜਾਈ ਲੜਨ ਵਾਸਤੇ ਸਾਡੇ ਭਰਾ ਸਾਰੇ ਮੈਦਾਨ 'ਚ ਆਏ ਸੀਗੇ।
ਡਾਕਟਰ ਸਾਹਿਬ, ਜਿਹੜਾ ਦੋ ਹਜ਼ਾਰ ਚੌਵੀ ਦਾ ਇਲੈਕਸ਼ਨ ਆ ਰਿਹਾ, ਜਿਹਦਾ ਆਪਾਂ ਗੱਲ ਕਰੀਏ ਤਾਂ ਜਿਹੜੇ ਸਤਾਈ ਦਾ ਜਿਹੜਾ ਇਲੈਕਸ਼ਨ ਆ ਰਿਹਾ, ਉਹਦੇ ਵਿੱਚ ਅਹ, ਜਿਹੜਾ ਖਾਲਸਾ ਰਾਜ ਦੀ ਗੱਲ ਨਹੀਂ ਹੋਊਗੀ, ਪਰ ਖਾਲਸਾ ਰਾਜ ਵਾਲੇ ਪਾਸੇ ਤੁਸੀਂ ਜਾ ਰਹੇ।
ਸਤਾਈ ਦਾ। ਦੇਖੋ, ਖਾਲਸਾ ਰਾਜ ਤੁਸੀਂ ਨਾ, ਮੈਂ ਇਹ ਸਮਝਦਾ ਵੀ ਜਿਹੜੇ ਖਾਲਸਾ ਰਾਜ ਦੀ ਗੱਲ ਕਰਦੇ ਆ ਨਾ, ਉਹਨਾਂ ਨੂੰ ਦੱਸਣਾ ਨਹੀਂ ਆਉਂਦਾ। ਲੋਕ ਡਰਦੇ ਕਿਉਂ ਆ ਯਾਰ ਖਾਲਸਾ ਰਾਜ ਤੋਂ? ਪੰਜਾਹ ਵਰੇ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ, ਕਿਹਦਾ ਰਾਜ ਸੀ ਉਹ? ਉਹ ਖਾਲਸੇ ਦਾ ਸੀ ਨਾ। ਚਾਲੀ ਸਾਲ ਮਹਾਰਾਜੇ ਨੇ ਜਿਉਂਦਿਆਂ ਰਾਜ ਕੀਤਾ, ਦਸ ਵਰੇ ਉਹਦੀ ਮੜੀ ਰਾਜ ਕਰੀ ਗਈ, ਕਿਉਂਕਿ ਅੰਗਰੇਜ਼ਾਂ ਦੀ ਹਿੰਮਤ ਨਹੀਂ ਪਈ ਕਿ ਲਾਹੌਰ ਆ ਕੇ ਉਹ ਰਾਜ ਭਾਗ ਸਾਂਭ ਸਕਣ। ਅੰਗਰੇਜ਼ ਦਸ ਸਾਲ ਲਾਹੌਰ, ਕਲਕੱਤੇ ਤੋਂ ਰਾਜਧਾਨੀ ਸੀ ਕਲਕੱਤਾ, ਉੱਥੋਂ ਤੇ ਇੰਗਲੈਂਡ ਤੋਂ ਬੈਠੇ ਰਾਜ ਭਾਗ ਚਲਾਉਂਦੇ ਰਹੇ। ਔਰ ਉਹ ਰਾਜ ਭਾਗ ਅਸੀਂ ਖਾਲਸੇ ਦੇ ਰਾਜ ਦੀ ਗੱਲ ਤਾਂ ਕਰਦੇ, ਖਾਲਸੇ ਦੇ ਰਾਜ ਦੀ ਪਰਿਭਾਸ਼ਾ ਪਤਾ ਹੋਵੇ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਾਲਸੇ ਦਾ ਰਾਜ ਸੀ, ਜਿਸ ਰਾਜ ਦੇ ਵਿੱਚ ਹਿੰਦੂ ਮਿਸਰ ਦੀਵਾਨ ਚੰਦ ਬਰਾਬਰ ਦਾ ਵਜ਼ੀਰ ਸੀ, ਜਿਸ ਰਾਜ ਦੇ ਵਿੱਚ ਮੁਸਲਮਾਨ ਫਕੀਰ ਅਜੀਜ਼ੁਦੀਨ ਵਜ਼ੀਰ ਸੀ, ਉਹਦੇ ਭਤੀਜੇ ਵਜ਼ੀਰ ਸੀ, ਸਰਦਾਰ ਮਹਾਰਾਜਾ ਸੀ। ਅੱਜ ਵੀ ਤਾਂ ਸਰਦਾਰ ਹੀ ਮਹਾਰਾਜੇ ਬਣਦੇ ਆ, ਅੱਜ ਵੀ ਤਾਂ ਸਰਦਾਰ ਰਾਜਾ ਹੈ। ਬਾਦਲ ਕਿਹੜਾ ਸਿੱਖਾਂ ਦੇ ਘਰੇ ਨਹੀਂ ਸੀ ਜੰਮਿਆ? ਕੈਪਟਨ ਕਿਹੜਾ ਸਿੱਖਾਂ ਦਾ ਪੁੱਤ ਨਹੀਂ ਸੀ? ਭਗਵੰਤ ਮਾਨ ਕਿਹੜਾ ਸਿੱਖਾਂ ਦੇ ਘਰੇ ਜੰਮਿਆ? ਗੱਲ ਸਿਰਫ ਇਹਨਾਂ ਦੇ ਅੰਦਰ ਭਾਵਨਾ ਨਹੀਂ ਹੈਗੀ ਉਸ ਸਿੱਖੀ ਵਾਲੀ ਤੇ ਲੋਕਾਂ ਦੀ ਸੇਵਾ ਦੀ। ਤੇ ਜੰਮਦੇ ਤਾਂ ਇਹ ਵੀ ਸਰਦਾਰਾਂ ਦੇ ਘਰੇ ਹੀ ਹੈ ਨਾ। ਖਾਲਸਾ ਰਾਜ ਦੀ ਪਰਿਭਾਸ਼ਾ ਸਮਝੋ ਕਿ ਖਾਲਸੇ ਦਾ ਰਾਜ ਹੈ ਜਿਹੜਾ ਸਾਂਝੀ ਵਾਲਤਾ ਦਾ ਰਾਜ ਹੈ। ਉਸ ਰਾਜ ਦੇ ਵਿੱਚ, ਜਿਹੜੇ ਰਾਜ ਦੇ ਵਿੱਚ ਕੋਈ ਜੇਲ੍ਹ ਹੀ ਨਹੀਂ ਸੀ। ਤੁਸੀਂ ਦੇਖੋ ਵੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਜੇਲ੍ਹ ਹੈ ਨਹੀਂ ਸੀ। ਕਿਉਂ ਨਹੀਂ ਸੀ? ਕਿਉਂਕਿ ਕ੍ਰਾਈਮ ਹੈ ਨਹੀਂ ਸੀ, ਨਸ਼ਾ ਨਹੀਂ ਸੀ, ਅਪਰਾਧ ਨਹੀਂ ਸੀ, ਚੋਰੀਆਂ ਠੱਗੀਆਂ ਨਹੀਂ ਸੀ। ਕੁੱਤੇ ਦੇ ਗਲ 'ਚ ਕੈਂਠਾ ਪਾ ਕੇ ਭੇਜਤਾ ਸੀ, ਕੁੱਤਾ ਉਹ ਵੀ ਫਿਰਦਾ ਰਿਹਾ ਗਲ 'ਚ, ਕੋਈ ਨੇ ਕੈਂਠਾ ਨਹੀਂ ਲਾਇਆ, ਕੋਈ ਚੋਰੀ ਵੀ ਨਹੀਂ ਸੀ। ਦੇਖੋ ਬੰਦੇ ਨੂੰ ਅੱਜ ਇੱਥੇ ਅੱਜ ਇੱਥੇ ਬੰਦੇ ਸੁਰੱਖਿਅਤ ਨਹੀਂ, ਅੱਜ ਔਰਤਾਂ ਸੁਰੱਖਿਅਤ ਨਹੀਂ, ਸੜਕਾਂ ਤੇ ਜਾਂਦੀਆਂ ਬਾਰੀਆਂ ਲਾਹ ਲੈਂਦੀਆਂ। ਇਹ ਉਹ ਥੋੜੀ ਰਾਜ ਭਾਗ ਆ। ਫਿਰ ਜੇ ਖਾਲਸੇ ਦਾ ਰਾਜ ਭਾਗ ਹੋਊਗਾ ਤਾਂ ਫਿਰ ਉਹਦੇ ਚ ਕਿਸੇ ਨੂੰ ਲੋਕਾਂ ਨੂੰ ਤੰਗੀਆਂ ਪਰੇਸ਼ਾਨੀਆਂ ਥੋੜੀ ਹੋਣਗੀਆਂ। ਜੇ ਤਾਂ ਇੱਕ ਦੂਜੇ ਦਾ ਸਾਥ ਦੇਣ ਵਾਲੇ ਲੋਕ ਹੋਣਗੇ, ਫਿਰ ਤਾਂ ਉਹ ਰਾਜਾ ਹੋਊਗਾ ਜਿਹੜਾ ਮੋਢੇ ਤੇ ਰੱਖ ਕੇ ਵੀ ਬੋਰੀ ਰਾਸ਼ਨ ਦੇ ਘਰੇ ਪਹੁੰਚਾ ਸਕਣ ਵਾਲੀ ਭਾਵਨਾ ਹੋਵੇ ਜਿਹਦੇ ਅੰਦਰ। ਅਸੀਂ ਉਸ ਰਾਜ ਭਾਗ ਦੀ ਪ੍ਰਾਪਤੀ ਲਈ ਜਦੋਜਹਿਦ ਲਈ ਲੜ ਰਹੇ ਹਾਂ ਕਿ ਜਿਸ ਰਾਜ ਦੇ ਵਿੱਚ ਅੰਮ੍ਰਿਤ ਛਕਾਉਣ ਵਾਲਿਆਂ ਤੇ ਫੁੱਲਾਂ ਦੀ ਵਰਖਾ ਹੋਇਆ ਕਰੂਗੀ, ਉਹਨਾਂ ਨੂੰ ਜੇਲ੍ਹਾਂ 'ਚ ਨਹੀਂ ਭੇਜਿਆ ਜਾਊਗਾ। ਨਸ਼ਾ ਬੰਦ ਕਰਾਉਣ ਵਾਲਿਆਂ ਨੂੰ, ਉਹ ਨਸ਼ਾ ਇੱਥੇ ਇੱਕ ਨੌਜਵਾਨ ਉਤਰਿਆ, ਇਕੱਠੇ ਹੋਏ, ਟੀਮ ਬਣਾਈ ਨਸ਼ਾ ਬੰਦ ਕਰਾਉਣ ਲਈ, ਉਹਦੇ ਪਰਿਵਾਰ ਤੇ ਨਸ਼ੇ ਦੀਆਂ ਇਲਜ਼ਾਮ ਲਾਉਣੇ ਸ਼ੁਰੂ ਕਰਤੇ ਵੀ ਇੱਥੋਂ ਹੀ ਫੜ ਲਓ।
ਪਰ ਬਰਾੜ ਸਾਹਿਬ, ਆਖਰੀ ਸਵਾਲ ਆ, ਤੁਸੀਂ ਪਹਿਲਾਂ ਸੰਬੋਧਨ ਕਰਦੇ ਸੰਗਤਾਂ ਨੂੰ ਬੋਲ ਰਹੇ ਸੀਗੇ ਵੀ ਅਕਾਲੀ ਦਲ ਜਿਹੜਾ ਖਤਮ ਹੋ ਰਿਹਾ ਉਹਦੇ ਪ੍ਰਤੀ ਅਸੀਂ ਚਿੰਤਤ ਹਾਂ, ਪਰ ਜੇ ਬਾਗੀ ਧਿਰ ਦੀ ਗੱਲ ਕਰੀਏ ਤਾਂ ਬਾਗੀ ਧਿਰ ਲਗਾਤਾਰ ਇਹੀ ਕਹਿੰਦਾ ਆ ਗਿਆ ਕਿ ਅਸੀਂ ਭਾਈ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਦੇ ਨਾਲ ਚੱਲਾਂਗੇ ਤੇ ਅਸੀਂ ਜਿਹੜਾ ਪੰਜਾਬ ਬਚਾਉਣ ਦੀ ਗੱਲ ਕਰਾਂਗੇ। ਤੁਹਾਨੂੰ ਲੱਗਦਾ ਕਿ ਅਕਾਲੀ ਦਲ ਦਾ ਰਲੇਵਾਂ ਸਹੀ ਹੋਊ?
ਜਿਹੜਾ ਬਾਗੀ ਧੜਾ ਹੈ, ਇਹਨਾਂ ਨੂੰ ਪੁੱਛਿਆ ਜਾਵੇ ਵੀ ਉਦੋਂ ਇਹ ਕਿੱਥੇ ਸੀ ਜਦੋਂ ਪੰਜਾਬ 'ਚ ਕੁਤਾਹੀਆਂ ਹੋ ਰਹੀਆਂ ਸੀ, ਜਦੋਂ ਗੁਰੂ ਸਾਹਿਬ ਦੀ ਬੇਅਦਬੀ ਹੋਈ ਹੈ ਪੰਦਰਾਂ ਦੇ ਵਿੱਚ, ਉਸ ਤੋਂ ਬਾਅਦ ਪੋਸਟਰਾਂ ਦੀ ਰਾਖੀ ਕੀਤੀ ਇਹਨਾਂ ਨੇ, ਉਸ ਤੋਂ ਬਾਅਦ ਸਿੱਖ ਨੌਜਵਾਨ ਧਰਨਾ ਲਾਉਂਦਿਆਂ ਤੇ ਗੋਲੀਆਂ ਚਲਾਈਆਂ, ਬਹਿਬਲ ਕਲਾਂ ਦੇ ਵਿੱਚ ਦੋ ਨੌਜਵਾਨ ਸ਼ਹੀਦ ਕੀਤੇ। ਬਾਗੀ ਧੜਾ ਉਦੋਂ ਕਿੱਥੇ ਸੀ? ਬਾਗੀ ਧੜਾ ਨਾਲ ਹੀ ਸੀ ਨਾ। ਤੁਸੀਂ ਅੱਜ ਜੇ ਸੁਖਬੀਰ ਬਾਦਲ ਨੂੰ ਦੋਸ਼ੀ ਗਰਦਾਨ ਕੇ, ਸੁਖਬੀਰ ਬਾਦਲ ਨੂੰ ਦੋਸ਼ੀ ਬਣਾ ਕੇ ਤੁਸੀਂ ਬਰੀ ਨਹੀਂ ਹੋ ਸਕਦੇ। ਤੁਸੀਂ ਬਰਾਬਰ ਦੇ ਦੋਸ਼ੀ ਹੋ, ਬਰਾਬਰ ਦੇ ਹਿੱਸੇਦਾਰ ਹੋ। ਔਰ ਅਸੀਂ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਕਿ ਸਾਡੇ ਦੋ ਭਰਾ ਜਿੱਤੇ ਆ, ਔਰ ਦੋਨਾਂ ਭਰਾਵਾਂ ਨੂੰ ਅੱਗੇ ਲਾ ਕੇ ਅਸੀਂ ਇੱਕ ਨਵੀਂ ਟੀਮ ਤਿਆਰ ਕਰਨੀ ਹੈ। ਅਸੀਂ ਇਹ ਲੋਕਾਂ ਦੇ ਨਕਾਰੇ ਹੋਏ ਲੋਕ ਜਾਂ ਜਿਨ੍ਹਾਂ ਨੇ ਠੱਗੀਆਂ ਮਾਰੀਆਂ, ਚੋਰੀਆਂ ਕੀਤੀਆਂ, ਇਹਨਾਂ ਨੂੰ ਥੋੜ੍ਹੀ ਲੈ ਕੇ ਆਉਣਾ ਟੀਮ ਦੇ ਵਿੱਚ। ਇਹ ਤਾਂ ਲੋਕਾਂ ਨੇ ਨਕਾਰਤਾ, ਜਾਂ ਇਹਨਾਂ ਨੂੰ ਵੀ ਘਰ ਬਹਿ ਜਾਣਾ ਚਾਹੀਦਾ, ਨਵੀਂ ਲੀਡਰਸ਼ਿਪ ਨੂੰ ਆਉਣਾ ਚਾਹੀਦਾ। ਜੇ ਸੱਚਮੁੱਚ ਜੇ ਸੱਚਮੁੱਚ ਗੁਰੂ ਦੇ ਹਮਦਰਦ ਹੋ ਯਾਰ, ਗੁਰੂ ਸਾਹਿਬ ਦੀ ਬੇਅਦਬੀ ਹੋਈ ਪੰਦਰਾਂ ਚ, ਅਸੀਂ ਤਾਂ ਚਲੋ ਉਦੋਂ ਵਿਰੋਧੀ ਧਿਰ ਸੀ, ਅਸੀਂ ਤਾਂ ਬੋਲਣਾ ਹੀ ਸੀ। ਅਸੀਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਤੁਸੀਂ ਵੀ ਨਾਲ ਹੀ ਸੀ, ਬਰਗਾੜੀ ਆਪਾਂ ਗਏ, ਕਾਂਗਰਸ ਦੀ ਸਰਕਾਰ ਸੀ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ, ਕਮਲਜੀਤ ਸਿੰਘ ਬਰਾੜ ਉਦੋਂ ਗਿਆ। ਤੁਸੀਂ ਆਪ ਦੀ ਸਰਕਾਰ ਦੇ ਵਿੱਚ ਕਿਉਂ ਨਹੀਂ ਬੋਲੇ? ਔਰ ਉਸ ਤੋਂ ਬਾਅਦ ਤੁਸੀਂ ਕਾਂਗਰਸ ਦੇ ਖਿਲਾਫ ਵੀ ਨਹੀਂ ਬੋਲੇ। ਪੰਜ ਸਾਲ ਕਾਂਗਰਸ ਕੈਪਟਨ ਦੀ ਸਰਕਾਰ ਰਹੀ ਹੈ ਨਾ, ਗੁਰੂ ਸਾਹਿਬ ਦੀ ਬੇਅਦਬੀ ਲਈ ਉਦੋਂ ਬੋਲ ਲੈਂਦੇ। ਅੱਜ ਜਦੋਂ ਵੋਟ ਹੀ ਪੰਜ ਸੌ ਰਹਿ ਗਈ ਜਲੰਧਰ ਦੇ ਵਿੱਚ ਅਕਾਲੀ ਦਲ ਨੂੰ, ਤੇ ਅੱਜ ਤੁਸੀਂ ਸੁਖਬੀਰ ਬਾਦਲ ਨੂੰ ਮਾੜਾ ਕਹੀ ਜਾਂਦੇ ਹੋ। ਉਸੇ ਸੁਖਬੀਰ ਬਾਦਲ ਦੇ ਸਿਰ ਤੇ ਤੁਸੀਂ ਸਾਰੇ ਬਾਗੀਆਂ ਨੇ ਐਸ਼ਾਂ ਕੀਤੀਆਂ ਨੇ, ਤੁਸੀਂ ਸਾਰਿਆਂ ਨੇ ਆਪਦੇ ਘਰ ਭਰੇ ਆ। ਉਸ ਵੇਲੇ ਇਹ ਗੱਲ ਸੋਚਦੇ, ਉਸ ਵੇਲੇ ਗੱਲ ਇਹ ਬੋਲਦੇ ਤਾਂ ਅੱਜ ਕਿਤੇ ਨਾ ਕਿਤੇ ਇਤਬਾਰ ਕੀਤਾ ਜਾ ਸਕਦਾ ਇਹਨਾਂ ਲੋਕਾਂ ਤੇ। ਨਹੀਂ, ਹੁਣ ਇਹਨਾਂ ਇਤਬਾਰ ਦੇ ਲਾਇਕ ਨਹੀਂ। ਹੁਣ ਤਾਂ ਅਸੀਂ ਯਾਰ ਲੋਕਾਂ ਨੇ ਆਪ ਦਾ ਰਸਤਾ ਚੁਣ ਲਿਆ। ਹੁਣ ਲੋਕਾਂ ਨੇ ਪੁਰਾਣੇ ਰਾਜਨੀਤਿਕ ਧਿਰਾਂ ਦੇ ਜੂੜੇ ਲਾਹ ਤੇ ਆ। ਜੇ ਪੰਜਾਬ ਨੂੰ ਬਚਾਉਣਾ ਹੈ ਨਾ ਤਾਂ ਖਾਲਸਿਆਂ ਦਾ, ਆਹ ਸਰਦਾਰਾਂ ਦਾ ਰਾਜ ਲਿਆਉਣਾ ਪੈਣਾ। ਔਰ ਇਹ ਨਹੀਂ ਹੈਗਾ ਇਹਦੇ 'ਚ ਸਾਰੇ ਖਾਲਸੇ ਲੜਨਗੇ ਯਾਰ। ਅਸੀਂ ਮਿਸਰ ਦੀਵਾਨ ਚੰਦ ਵੀ ਲੱਭਣਾ ਹੈ, ਉਹ ਲੁਧਿਆਣੋਂ ਵੀ ਲੱਭਣੇ ਆ, ਜਲੰਧਰੋਂ ਵੀ, ਅੰਮ੍ਰਿਤਸਰ ਤੋਂ, ਪਟਿਆਲੇ ਤੋਂ ਵੀ, ਵੱਡੇ ਸ਼ਹਿਰਾਂ 'ਚ ਅਸੀਂ ਹਿੰਦੂ ਭਰਾ ਵੀ ਨਾਲ ਰੱਖਣੇ, ਅਸੀਂ ਮਲੇਰਕੋਟਲੇ ਵਾਲੇ ਵੀ ਨਾਲ ਰੱਖਣੇ ਜਿਨ੍ਹਾਂ ਨੇ ਹਾਅ ਦਾ ਨਾਅਰਾ ਮਾਰਿਆ।
ਫਕੀਰ ਅਜੀਜ਼ੁਦੀਨ ਦੇ ਵਾਰਸ, ਅਸੀਂ ਸਾਰਿਆਂ ਨੂੰ ਰਲ ਕੇ ਚੱਲਣਾ ਨਾ। ਇਹ ਖਾਲਸੇ ਦੇ ਰਾਜ ਦੀ ਪਰਿਭਾਸ਼ਾ ਸਮਝ ਆਉਣੀ ਚਾਹੀਦੀ ਹੈ ਸਭ ਨੂੰ। ਜਿੱਦਣ ਖਾਲਸੇ ਦੇ ਰਾਜ ਦੀ ਪਰਿਭਾਸ਼ਾ ਸਮਝ ਆ ਗਈ, ਲੋਕ ਅੱਖਾਂ ਬੰਦ ਕਰਕੇ ਖਾਲਸਾ ਮਗਰ ਤੁਰ ਪੈਣਗੇ। ਫਿਰ ਕੋਈ ਮਤ ਸੋਚੇ ਕੋਈ ਚਿੱਟਾ ਵੇਚ ਲੂ ਜਾਂ ਸਾਡੇ ਬੱਚਿਆਂ ਨੂੰ ਨਸ਼ੇ ਤੇ ਲਾ ਦੂ ਜਾਂ ਕੋਈ ਚੋਰੀ ਹੋ ਜੂ, ਫਿਰ ਨਹੀਂ ਕੋਈ ਇਹ ਚੀਜ਼ਾਂ ਹੋਣੀਆਂ। ਇਹ ਕਮੀਆਂ ਦੂਰ ਕਰਨ ਵਾਸਤੇ ਇਹ ਇੱਕ ਨੌਜਵਾਨਾਂ ਦੀ ਟੀਮ ਅੱਗੇ ਆਈ ਆ। ਧੰਨਵਾਦ ਕਰਦੇ ਹਾਂ ਯਾਰ ਫਰੀਦਕੋਟ ਵਾਲਿਓ, ਤੁਸੀਂ ਇੱਜ਼ਤ ਰੱਖੀ। ਅਸੀਂ ਇਸ ਅਸੀਂ ਇਸ ਹਲਕੇ ਦੇ ਵਾਸੀ ਹਾਂ, ਅਸੀਂ ਤੁਹਾਨੂੰ ਮਿੰਨਤਾਂ ਕੀਤੀਆਂ, ਸਾਡੀਆਂ ਕੰਮ ਆ ਗਈਆਂ। ਨਿਹਾਲ ਸਿੰਘ ਵਾਲੇ ਨੇ, ਬਾਘੇ ਪੁਰਾਣੇ ਨੇ, ਮੋਗੇ ਨੇ ਸਾਡੀ ਇੱਜ਼ਤ ਰੱਖੀ ਹੈ ਤੇ ਅਸੀਂ ਤਾਂ ਧੰਨਵਾਦ ਕਰਦੇ ਹਾਂ। ਨਹੀਂ ਤਾਂ ਸਾਰੀ ਜ਼ਿੰਦਗੀ ਤੇ ਮੱਥੇ ਤੋਂ ਕਲੰਕ ਨਹੀਂ ਸੀ ਲਹਿਣਾ ਇੱਕ ਸ਼ਹੀਦ ਪਰਿਵਾਰ ਦੇ ਪੁੱਤ ਨੂੰ ਜੇ ਅਸੀਂ ਹਰਾ ਦਿੰਦੇ।
ਜੀ ਬਰਾੜ ਸਾਹਿਬ, ਦਰਸ਼ਨ ਸਿੰਘ ਬਰਾੜ ਨੂੰ ਵੀ ਪਾਰਟੀ ਤੋਂ ਬਾਹਰ ਦਾ ਰਸਤਾ ਵਿਖਾ ਦਰਸ਼ਨ ਸਿੰਘ ਬਰਾੜ ਤੁਹਾਡੇ ਨਾਲ ਹੋਣਗੇ ਤੇ ਜਾਂ ਦੁਬਾਰਾ ਕਾਂਗਰਸ ਦੇ?
ਇਹ ਦਰਸ਼ਨ ਸਿੰਘ ਬਰਾੜ ਦੱਸ ਸਕਦੇ ਆ, ਤੁਸੀਂ ਪੁੱਛਿਓ ਜਾ ਕੇ ਉਹਨਾਂ ਨੂੰ, ਤੁਹਾਡਾ ਪਿਆਰ ਉਹਨਾਂ ਨਾਲ। ਮੈਂ ਤਾਂ ਚਾਹੁੰਦਾ ਸੀ ਵੀ ਮੇਰੇ ਇਲੈਕਸ਼ਨ 'ਚ ਵੀ ਆਉਂਦੇ, ਕਿਉਂਕਿ ਮੈਂ ਕਦੇ ਖਡੂਰ ਸਾਹਿਬ ਜਾਂਦਾ ਸੀ, ਕਦੇ ਫਰੀਦਕੋਟ ਆ ਜਾਂਦਾ ਸੀ ਆਪਦਾ ਇਲੈਕਸ਼ਨ ਛੱਡ ਕੇ, ਤੇ ਮੈਂ ਉਹਨਾਂ ਨੂੰ ਕਹਿੰਦਾ ਰਿਹਾ ਤੁਸੀਂ ਉੱਥੇ ਆਓ, ਮੇਰੇ ਇਲੈਕਸ਼ਨ 'ਚ ਆ ਜਾਓ, ਇੱਕ ਦਿਨ ਆ ਜਾਓ। ਨਹੀਂ ਪੁੱਤ ਨਹੀਂ ਆਏ, ਨਹੀਂ ਮੈਨੂੰ ਟੋਕਦੇ ਰਹੇ। ਜਦੋਂ ਉਹਨਾਂ ਨੂੰ ਪਾਰਟੀ 'ਚ ਕੱਢਦਾ, ਮੈਂ ਕਿਹਾ ਹਾਂਜੀ ਦੱਸੋ ਕਿਵੇਂ ਹੁਣ ਫਿਰ, ਇਦੋਂ ਤਾਂ ਚੰਗਾ ਇਹ ਸੀ ਤੁਸੀਂ ਆ ਜਾਂਦੇ ਮੇਰੇ ਮਗਰ। ਮੈਂ ਇਹ ਜ਼ਰੂਰ ਮੈਂ ਮੰਨਦਾ ਕਿ ਮੈਂ ਇਹ ਗੱਲ ਜ਼ਰੂਰ ਕਹੀ ਸੀ ਕਿ ਆਪਾਂ ਠੋਕ ਕੇ ਖਾਲਸੇ ਦੀ ਮਦਦ ਕਰੀਏ, ਤੇ ਤਾਂ ਕਿ ਮੈਂ ਮਤਲਬ ਸਿਆਸਤਦਾਨ ਆ ਨਾ, ਮੈਂ ਆਪਦੇ ਤਰੀਕੇ ਨਾਲ ਪਿਆਰ ਨਾਲ ਵੜਿਆ ਕੇ ਕਹਿੰਦਾ ਸੀ, ਪਰ ਉਹ ਮਤਲਬ ਘਰੇ ਬੈਠ ਗਏ, ਕਿਸੇ ਦੇ ਪ੍ਰਚਾਰ ਲਈ ਨਹੀਂ ਗਏ। ਮੈਂ ਕਹਿੰਦਾ ਸੀ ਕਿ ਆਪਾਂ ਇਹਨਾਂ ਦੇ ਕੰਨਾਂ ਨੂੰ ਹੱਥ ਲਵਾਈਏ ਕਾਂਗਰਸੀਆਂ ਦੇ, ਤੇ ਫਿਰ ਤੁਹਾਨੂੰ ਬਾਪੂ ਕਹਿਣਗੇ ਇਹ, ਫਿਰ ਤੁਹਾਡੀ ਲੋੜ ਮਹਿਸੂਸ ਕਰਨਗੇ। ਪਰ ਜੇ ਕਿਤੇ ਉਹ ਥੋੜਾ ਜਿਹਾ ਜ਼ੋਰ ਲਾ ਵੀ ਦਿੰਦੇ ਤੇ ਫਿਰ ਕਿਤੇ ਆ ਜਿਹੜੀ ਬਾਰਾਂ ਹਜ਼ਾਰ ਨਿਕਲੀ ਕਾਂਗਰਸ ਦੇ ਵਿੱਚ ਨਿਕਲਣੀ ਬਾਘੇ ਪੁਰਾਣੇ ਤੋਂ।
ਬਰਾੜ ਸਾਹਿਬ, ਲਾਸਟ ਸਵਾਲ ਹੈ, ਗਿੱਦੜਬਾਹਾ ਲੜ ਰਹੇ?
ਨਹੀਂ, ਹਾਲੇ ਕੋਈ ਵਿਚਾਰ ਨਹੀਂ। ਅਸੀਂ ਸਾਰੀਆਂ ਜਥੇਬੰਦੀਆਂ ਇਕੱਠੇ ਹੋਵਾਂਗੇ ਤੇ ਮੇਰਾ ਮੇਰੀ ਮਨਸ਼ਾ ਹੈ ਮਨ ਦੀ ਕਿ ਆਪਾਂ ਇਹ ਵਖਰੇਵੇਂ ਨਾ ਹੋਣ ਤੇ ਵੀ ਇਕੱਠੇ ਹੋ ਕੇ ਸਾਰੀਆਂ ਧਿਰਾਂ ਪੰਥਕ ਧਿਰਾਂ ਇਕੱਠੇ ਹੋ ਕੇ ਇੱਕ ਬੰਦਾ ਦੇ, ਉਹ ਚਾਹੇ ਕੋਈ ਵੀ ਹੋਵੇ, ਕਿਸੇ ਨੂੰ ਵੀ ਖੜਾ ਕਰਨਗੇ ਨਾ, ਆਪਾਂ ਉਹਨਾਂ ਲਈ ਪ੍ਰਚਾਰ ਕਰਨ ਜਾਵਾਂਗੇ। ਆਪਾਂ ਡੇਰਾ ਬਾਬਾ ਨਾਨਕ ਵੀ ਜਾਵਾਂਗੇ, ਆਪਾਂ ਬਰਨਾਲੇ ਵੀ ਜਾਵਾਂਗੇ ਆਪਦੇ ਬੰਦੇ।
ਨਹੀਂ, ਗਿੱਦੜਬਾਹੇ ਤੁਹਾਡਾ ਸਾਥੀ ਵਿਰੋਧੀ ਰਾਜਾ ਵੜਿੰਗ ਸੰਵੇਦਨਸ਼ੀਲ ਹੈ ਉਹਦੇ
ਨਹੀਂ ਨਹੀਂ ਨਹੀਂ, ਉਹ ਬਹੁਤ ਵਿਰੋਧੀ ਆ ਉਹ ਤੇ ਉਹਨਾਂ ਇਹਨਾਂ ਲੋਕਾਂ ਨਾਲ ਜਾਂ ਕਾਹਦਾ ਵਿਰੋਧ ਆਪਣਾ ਸਰਕਾਰ ਵਿਰੋਧ ਅਹ, ਕੁਛ ਚੰਗੇ ਬੰਦੇ ਨਾਲ ਵਿਰੋਧ ਹੋਵੇ ਕਰਾਂਗੇ। ਇਹਦੇ ਨਾਲ ਮਰੇ ਮੁੱਕੇ ਲੋਕਾਂ ਨਾਲ ਕਾਹਦਾ ਵਿਰੋਧ ਆ? ਜਿਹੜੇ ਲੋਕ ਆਪਦੇ ਧਰਮ ਦੇ ਵਿੱਚ ਪੈਦਾ ਹੋ ਕੇ ਆਪਦੇ ਧਰਮ ਦੇ ਲੋਕਾਂ ਦੇ ਖਿਲਾਫ, ਅੰਮ੍ਰਿਤ ਛਕਾਉਣ ਵਾਲਿਆਂ ਖਿਲਾਫ ਚਿੱਠੀਆਂ ਲਿਖਣ ਡੀਜੀਪੀ ਨੂੰ, ਤੇ ਸਿੱਖਾਂ ਦੇ ਘਰੇ ਪੈਦਾ ਹੋ ਕੇ ਉਹਨਾਂ ਲੋਕਾਂ ਨੇ ਕਾਹਦੀ ਲੜਾਈ ਹੈ? ਉਹ ਥੋੜ੍ਹੇ ਚਿਰੇ ਲੋਕ ਨੇ, ਅੱਜ ਦੋ ਚਾਰ ਕਾਮਯਾਬੀ ਮਿਲ ਗਈ ਹੈ। ਉਸ ਤੋਂ ਬਾਅਦ ਦੇਖੋ ਤੁਸੀਂ ਆਉਣ ਵਾਲਾ ਸਮਾਂ ਸੱਚੇ ਲੋਕਾਂ ਦਾ ਹੀ ਆਉਣਾ ਯਾਰ। ਇਹਨਾਂ ਲੋਕਾਂ ਨੂੰ ਲੋਕਾਂ ਨੇ ਨਕਾਰ ਦੇਣਾ। ਹਾਂ, ਔਰ ਇਹ ਵੀ ਤੈਨੂੰ ਮੈਂ ਦੱਸ ਦਿਆਂ, ਅੱਜ ਦੱਸ ਦਿਆਂ, ਉੱਥੋਂ ਉਹਨਾਂ ਨੇ ਚੋਣ ਨਹੀਂ ਲੜਨੀ ਜਿਸ ਬੰਦੇ ਦਾ ਤੂੰ ਨਾਂ ਲੈ ਰਿਹਾ ਇਹਦੇ ਪਰਿਵਾਰ ਨੇ ਨਹੀਂ, ਇਹਨਾਂ ਦਾ ਸਮਝੌਤਾ ਹੋਇਆ ਬਾਦਲਾਂ ਨਾਲ। ਤੁਸੀਂ ਇਹ ਦੇਖੋ ਨਾ ਕਿ ਉਸ ਸਮੇਂ 'ਚ ਬੀਬੀ ਅਹ ਉੱਨੀ ਹਜ਼ਾਰ ਵੋਟ ਤੇ ਜਿੱਤਦੀ ਹੈ, ਜਦੋਂ ਥੋੜਾ ਬਹੁਤ ਅਕਾਲੀ ਦਲ ਦਾ ਸੀਗਾ ਹਜੇ ਸਾਹ ਲੈਂਦਾ ਸੀ। ਅੱਜ ਤਾਂ ਅਕਾਲੀ ਦਲ ਸਾਹ ਨਹੀਂ ਲੈਂਦਾ, ਅੱਜ ਤਾਂ ਬਾਕੀ ਦੇ ਦਸ ਬੰਦਿਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ ਅਕਾਲੀਆਂ ਦੀਆਂ, ਪੰਜਾਬ ਚ ਐਮਪੀਆਂ ਦੀਆਂ, ਤੇ ਬੀਬੀ ਉੱਨੀ ਹਜ਼ਾਰ ਤੋਂ ਉਣੰਜਾ ਹਜ਼ਾਰ ਤੇ ਪਹੁੰਚ ਗਈ। ਕਿਉਂ?
ਬਾਕੀ ਮਾਰ ਤੇ ਆਪਦਾ ਪਰਿਵਾਰ ਬਚਾ ਲਿਆ, ਸਿਧਾਂਤ ਚੱਕੇ ਟੰਗ ਕੇ ਆਪਦਾ ਆਪ ਜਿਤਾ ਲਿਆ। ਝਾੜੂ ਨਾਲ ਇਹਨਾਂ ਦਾ ਸਮਝੌਤਾ, ਜਿਹੜੇ ਬੰਦੇ ਤੁਸੀਂ ਜ਼ਿਕਰ ਕਰਦੇ ਹੋ, ਅਕਾਲੀ ਦਲ ਨਾਲ ਇਹਨਾਂ ਦਾ ਸਮਝੌਤਾ, ਸਮਝੌਤੇ ਕਰਕੇ ਜਿੱਤਦੇ। ਅਸੀਂ ਲੜ ਕੇ ਜਿੱਤਣ ਵਾਲੇ, ਅਸੀਂ ਲੜਨ ਵਾਲੇ ਮੂੰਹ ਦੇ ਕੜਾ ਕੇ ਸਾਨੂੰ ਗੁਰੂ ਸਾਹਿਬ ਨੇ ਇਹ ਤਾਂ ਸਿਖਾਇਆ ਹੀ ਨਹੀਂ ਜੇ ਧੌਣ ਸਿੱਟ ਕੇ ਤੁਰੋ, ਧੌਣ ਸਿੱਟ ਕੇ ਤਾਂ ਫਿਰ ਉਸ ਪਾਰਟੀ ਤੁਰੇ ਹੀ ਫਿਰਦੇ ਸੀ। ਸਿੱਟੀ ਰੱਖਦੇ ਧੌਣ ਤੇ ਬੜਾ ਕੁਝ ਮਿਲ ਜਾਣਾ ਸੀ ਉੱਥੋਂ। ਸੋ ਹੁਣ ਉੱਥੇ ਇਹਨਾਂ ਨੇ ਲੜਾਈ ਲੜਨੀ ਨਹੀਂ, ਇਹਨਾਂ ਨੇ ਖੜੇ ਨਹੀਂ ਹੋਣਾ, ਇਸ ਕਰਕੇ ਆਪਣਾ ਵਿਚਾਰ ਹੈ ਨਹੀਂ। ਪਰ ਇੱਥੇ ਜਿਸ ਧਰਤੀ ਤੇ ਖੜੇ ਹਾਂ, ਆਪਾਂ ਦਾ ਇਹ ਇਲਾਕਾ ਹੈ ਬਾਘਾ ਪੁਰਾਣਾ, ਆਪਾਂ ਇਸ ਲੋਕਾਂ ਦੀ ਸੇਵਾ ਕਰਨੀ ਹੈ।
ਸਾਡੇ ਨਾਲ ਬੀਬੀ ਸੁਨੀਲ ਕੌਰ ਨਾਲ ਗੱਲ ਗੱਲਬਾਤ ਕਰਦੇ ਆ।
ਆਓ ਭੈਣ।
ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਆਪਣੇ ਜਿਹੜੀ ਇੱਥੇ ਪਹੁੰਚੇ ਸਾਰੇ ਤਕਰੀਬਨ ਜਿਹੜੀ ਕਮਿਸ਼ਨ ਧਰਨਾ ਕਰ ਲਈ, ਪਰ ਅੱਜ ਇੱਕ ਉਹਦਾ ਬੈਕ ਮਸਲਾ ਬਣਿਆ ਵਾ, ਡੀਏਪੀ ਖਾਦ ਆ ਜਿਹੜੀ ਉਹ ਨਕਲੀ ਆ ਰਹੀ ਆ ਹਲਕੇ ਦੇ ਵਿੱਚ। ਕੋਈ ਤਾਂ ਸਟੇਟਾਂ ਜਿਹੜੇ ਕਾਫੀ ਗਈਆਂ, ਪਿੱਛੇ ਜੀ ਗੁਰਮੀਤ ਸਿੰਘ ਕੁੜੀਆਂ ਦਾ ਬਿਆਨ ਵੀ ਆਇਆ ਕਿ ਉਹਦੇ ਸੰਬੰਧ ਦੇ ਵਿੱਚ ਕੋਈ ਕਾਰਵਾਈ ਕਰੋ।
ਇਹ ਠੀਕ ਹੈ।
ਹਾਂਜੀ ਭਾਜੀ, ਜਿੱਦਾਂ ਹੁਣ ਸਾਨੂੰ ਇਹ ਚੀਜ਼ ਦਾ ਪਤਾ ਅੱਜ ਲੱਗਿਆ ਨਾ, ਜਿਵੇਂ ਹੁਣ ਜਿੱਦਾਂ ਵੀ ਮੈਂ ਜਾ ਕੇ ਖਾਲਸਾ ਜੀ ਨਾਲ ਗੱਲ ਕਰੂੰਗੀ ਤੇ ਸਾਰੇ ਜਿਹੜੇ ਵੀ ਮੁੱਦੇ ਹੋਣਗੇ ਉਹਨਾਂ ਤੇ ਜ਼ਰੂਰ ਆਪਾਂ ਸਾਰੇ ਸਾਰੇ ਹੱਲ ਕਰਾਂਗੇ। ਹਾਂਜੀ ਹਾਂਜੀ।
ਹੋਰ ਕੁਝ ਸੰਦੇਸ਼ ਦੇਣਾ ਚਾਹੁੰਦੇ ਸੰਗਤਾਂ ਨੂੰ?
ਬਸ ਮੈਂ ਇਹ ਸੰਦੇਸ਼ ਦੇਣਾ ਚਾਹੂੰਗੀ ਵੀ ਪਹਿਲਾਂ ਤਾਂ ਮੈਂ ਸਾਰੀ ਸੰਗਤ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ, ਜਿਨ੍ਹਾਂ ਨੇ ਇੰਨਾ ਵੱਡਾ ਸਾਡੇ ਨਾਲ ਸਹਿਯੋਗ ਦਿੱਤਾ। ਮੈਂ ਇਹੀ ਕਹਿਣਾ ਚਾਹੂੰਗੀ, ਬਸ ਇੱਦਾਂ ਦੇ ਹੀ ਚਿਹਰੇ ਤੁਸੀਂ ਅੱਗੇ ਲੈ ਕੇ ਆਓ, ਜਿਹੜੇ ਕਿ ਸਾਡੇ ਸਿੱਖ ਰਾਜ ਦੀ ਜਾਂ ਜੋ ਵੀ ਗੱਲ ਕਰਨ ਤੇ ਸਾਰੇ ਇਕੱਠ ਦੇ ਵਿੱਚ, ਚਾਹੇ ਮੇਰੇ ਹਿੰਦੂ ਵੀਰ ਨੇ, ਮੁਸਲਿਮ ਨੇ, ਸਿੱਖ ਨੇ, ਸਾਰੇ ਇੱਕ ਹਨਾ ਇੱਕ ਉਹਦੇ ਵਿੱਚ ਆਉਣ ਤੇ।
ਧੰਨਵਾਦ ਬਹੁਤ।
ਵੀ ਜੀ ਜਿਹੜੇ ਅਹ, ਬਰਾੜ ਸਾਹਿਬ ਵੀ ਇਸ ਟਾਈਮ ਮੌਜੂਦ ਖੜੇ ਨੇ, ਜਿਹੜੇ ਪਿਛਲੇ ਸਾਂਸਦ ਇੱਥੋਂ ਦੇ ਰਹੇ ਨੇ, ਉਹਨਾਂ ਤੇ ਹਮੇਸ਼ਾ ਜਿਹੜਾ ਇਸ ਹਲਕੇ ਦੇ ਲੋਕਾਂ ਦਾ ਗਿਲਾ ਰਿਹਾ ਹੈ ਕਿ ਉਹਨਾਂ ਨੇ ਇਸ ਹਲਕੇ ਦੇ ਵਿੱਚ ਜਿੱਤਣ ਤੋਂ ਬਾਅਦ ਇੱਕ ਉਹਨਾਂ ਨੇ ਆਪਣਾ ਮੂੰਹ ਨਹੀਂ ਦਿਖਾਇਆ ਤੇ ਉਸ ਤੋਂ ਬਾਅਦ ਜਿਹੜੀ ਉਹਨਾਂ ਦੀ ਜਿਹੜੀ ਕਾਰਗੁਜ਼ਾਰੀ ਰਹੀ ਹੈ, ਉਹ ਹਮੇਸ਼ਾ ਸੰਸਦ ਦੇ ਵਿੱਚ ਉਹਨਾਂ ਨੂੰ ਸੁੱਤੇ ਦੇਖਿਆ ਗਿਆ ਹੈ ਤੇ ਜਾਂ ਉਹਨਾਂ ਨੇ ਹਮੇਸ਼ਾ ਇਹ ਜਿਹੜੇ ਹੈਗੇ ਲੋਕਾਂ ਨੂੰ ਕਹਿ ਕੇ ਹੀ ਸਭ ਦਾ ਸਮਾਂ ਬਤੀਤ ਕਰਦੇ ਰਹੇ ਹੈ ਕਿ ਅਹ, ਜਿਹੜਾ ਮੇਰਾ ਤਾਂ ਜਿਹੜਾ ਉਹਨਾਂ ਦਾ ਕਾਫੀ ਮਸ਼ਹੂਰ ਰਹੇ ਹੈ ਕਿ ਮੇਰਾ ਤਾਂ ਮੋਢਾ ਉਤਰਿਆ ਹੋਇਆ ਜੀ।
ਸਾਡੇ ਨਾਲ ਸੀਗੇ ਜਿਹੜੇ ਅਹ,
ਤੇ ਜਿਹੜੇ ਅਹ, ਜਿਹੜੇ ਹੁਣ ਲੋਕਾਂ ਨੇ ਤੁਹਾਨੂੰ ਬਹੁਤ ਵਧੀਆ, ਬਹੁਤ ਵੱਡਾ ਅਹ, ਜਿਹੜਾ ਹੁੰਗਾਰਾ ਦਿੱਤਾ ਹੈ, ਸੋ ਹਲਕੇ ਦੇ ਲੋਕਾਂ ਦਾ ਇਹ ਇਤਰਾਜ਼ ਤਾਂ ਨਹੀਂ ਆਉਣ ਵਾਲੇ ਦਿਨਾਂ 'ਚ ਰਹਿੰਦਾ ਕਿ ਤੁਹਾਡਾ ਮੋਢਾ ਮੋਢਾ ਉਤਰਿਆ ਜਾਂ ਜਿਹੜਾ ਅਹ,
ਵਾਹਿਗੁਰੂ।
ਨਹੀਂ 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 ਨਹੀਂ।
ਮਤਲਬ ਤੁਸੀਂ ਜਿਹੜੇ ਹਲਕੇ ਦੇ ਲੋਕਾਂ ਨੂੰ ਅਹ, ਜਿਹੜੇ ਆਪਾਂ ਸਾਫ਼ ਸ਼ਬਦਾਂ 'ਚ ਕਹਿ ਲਈਏ ਜਾਂ ਵੋਟਰਾਂ ਨੂੰ ਜਿਹੜੇ ਹਲਕੇ ਦੇ ਵਿਕਾਸ ਕੰਮਾਂ ਦੀ ਵੀ ਅਹ, ਜਿਹੜੀ ਲੋੜ ਹੁੰਦੀ ਹੈ, ਉਹਨਾਂ ਨੂੰ ਉਮੀਦਾਂ ਹੁੰਦੀਆਂ ਕਿ ਉਹ ਜਿਹੜੇ ਅਸੀਂ ਅਹ, ਜਿਹੜੇ ਨੁਮਾਇੰਦੇ ਚੁਣ ਕੇ ਭੇਜੇ, ਉਹ ਹਲਕੇ ਦਾ ਵਿਕਾਸ ਕਰਨਗੇ। ਕਿਸ ਤਰ੍ਹਾਂ ਦੀ ਅਹ, ਕਾਰਗੁਜ਼ਾਰੀ ਦੇਖਦੇ ਹੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਲੱਗਦਾ ਤੁਹਾਨੂੰ ਹਲਕੇ ਦੇ ਵਿਕਾਸ ਸੰਬੰਧੀ?
ਮੈਂ ਇਹ ਕਹਿਣਾ ਚਾਹੂੰਗੀ ਕਿ ਪਹਿਲਾਂ ਜਿੱਦਾਂ ਵੀ ਅਗਰ ਜੇ ਖਾਲਸਾ ਜੀ ਨੂੰ ਕੋਈ ਕੰਮ ਪੈਂਦਾ ਤਾਂ ਜੇ ਉਹ ਨਹੀਂ ਪਹੁੰਚਦੇ ਤਾਂ ਅਸੀਂ ਪਹੁੰਚਾਂਗੇ ਉਸ ਟਾਈਮ, ਹਨਾ। ਜਿੱਥੇ ਵੀ ਸਾਨੂੰ ਸੰਗਤ ਬੁਲਾਊਗੀ, ਅਸੀਂ ਹਾਜ਼ਰ ਨਾਜ਼ਰ ਹੋਵਾਂਗੇ, ਹਮੇਸ਼ਾ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਤੇ ਮੈਂ ਇੱਕ ਇੱਕ ਪਿੰਡ ਦੇ ਵਿੱਚੋਂ ਜਿੱਦਾਂ ਵੀ ਹਰੇਕ ਮੋਹਤਬਾਰ ਹੋਣਗੇ, ਉਹ ਸਾਰੇ ਹੀ ਪਾਰਟ ਜਿੱਦਾਂ ਹਲਕੇ ਦਾ ਸਾਰਾ ਦੇਖਣਗੇ ਤੇ ਸਾਰੇ ਸਾਰੇ ਰਲ ਮਿਲ ਕੇ ਕੰਮ ਕਰਨਗੇ।
ਬਹੁਤ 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 ਧੰਨਵਾਦ, ਮਿਹਰਬਾਨੀ।
ਹਾਂਜੀ। ਹਾਂਜੀ।